ਕੈਨੇਡਾ ਦੇ ਵਿੱਚ ਅੱਜ ਭੈਣ ਜੀ ਦੀ ਪਹਿਲੀ ਸਨੋ। ਵੈਸੇ ਆ ਵੈਦਰ 'ਚ ਕਦੇ ਪੈਂਦੀ ਨਹੀਂ ਇਸ ਟਾਈਮ 'ਚ, ਪਰ ਜਿਹੜੇ ਆਏ ਆ ਪਹਿਲੀ ਪਹਿਲੀ ਵਾਰ, ਉਹਨਾਂ ਨੂੰ ਦੇਖਣ ਦਾ ਸ਼ੌਂਕ ਜ਼ਰੂਰ ਹੁੰਦਾ ਵਾ।
ਵਾਓ, ਦਰਖਤ ਕਿੰਨੇ ਸੋਹਣੇ ਲੱਗੀ ਜਾਂਦੇ ਆ। ਸਤਿ ਸ਼੍ਰੀ ਅਕਾਲ guys, welcome to Canada. This is called Canada. ਮੈਨੂੰ ਤਾਂ ਐਂ ਲੱਗਦਾ ਵੀ ਤਿਲਕ ਜੂ।
ਮੈਂ ਦੇਖ ਦੂਖ ਵੀ ਆਸੇ ਪਾਸੇ ਨੂੰ।
ਆਹੋ, ਸਿਰਾ ਹੀ ਲੱਗਿਆ ਪਿਆ ਵਾ। ਚੱਲ ਆ ਜਾ, let's go. ਮਤਲਬ ਕੋਈ ਨਹੀਂ ਬਾਹਰ ਦਿਖ ਰਿਹਾ, ਲੋਕ ਤਾਂ ਛਤਰੀਆਂ ਲੈ ਲੈ ਨਿਕਲ ਰਹੇ ਆ, ਪਰ ਸਾਡੇ ਵਰਗੇ ਜਿਹੜੇ ਨਵੇਂ ਆ ਉਹ ਤਾਂ ਮਤਲਬ ਦਰਖਤ ਤਾਂ ਇੰਨੇ ਸੋਹਣੇ ਲੱਗ ਰਹੇ ਆ ਨਾ, ਸਿਰਾ ਹੀ ਲੱਗਿਆ ਪਿਆ।
ਜਿਹੜੇ ਨਵੇਂ ਆਏ ਉਹ ਦੇਖਣਗੇ।
ਗੱਡੀਆਂ ਹੁਣ ਜਿਨ੍ਹਾਂ ਨੇ ਕੰਮਾਂ ਤੇ ਜਾਣਾ, ਅੱਜ ਤਾਂ ਖੈਰ ਨਹੀਂ ਜਾਂਦੇ, it's Sunday today. ਕੱਲ ਨੂੰ ਮਾਰਨਿੰਗ ਨੂੰ ਜਦੋਂ ਨਿਕਲਣਗੇ ਸ਼ਾਇਦ ਖੁੱਲ ਜੂਗੀ, ਤੇ ਨਹੀਂ ਸ਼ਫਲ ਲੈਣਗੇ।
ਸ਼ਫਲ ਲੈ ਕੇ ਨਿਕਲਣਾ ਪੈਣਾ।
ਹਾਂ, ਉੱਥੇ ਉਦੋਂ ਕਰੀ ਜਾਣ। ਬੁੜੀਆਂ ਕਹਿੰਦੀਆਂ ਕਿਤੋਂ ਸ਼ਫਲ ਸ਼ਫਲ ਕੱਢੇ ਹੀ ਨਹੀਂ, ਪਤਾ ਹੀ ਨਹੀਂ ਕਿੱਥੇ ਪਏ ਆ। ਵਾਓ,
12 ਵਜੇ ਤੱਕ ਹੀ ਆ, ਹੁਣ ਹਟ ਜਾਣੀ, ਫਿਰ ਰਾਤ ਨੂੰ ਪੈਣਾ।
ਹੈਵਨ ਔਨ ਅਰਥ ਵੀ ਦੇਖ ਲੋਕ ਦੇ ਲੋਕਾਂ ਨੇ ਦੇਖੀ ਆ, ਪਰ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਨੈਚੁਰਲ ਸਨੋ, ਤਾਂ ਗੋਟ ਐਕਸਾਈਟਿਡ। ਲੋਕੀ ਘਰਾਂ 'ਚ
20-22 ਲੱਖ ਲਾ ਕੇ ਇਹੀ ਦੇਖੀ ਦੀ ਹੈਗੀ।
ਜਿਹੜੇ ਪਹਿਲੀ ਪਹਿਲੀ ਵਾਰ ਆਉਂਦੇ ਨੇ, ਉਹ ਮੇਰੇ ਵਰਗੀ ਖੜੀ ਆ ਇੱਕ ਹੋਰ, ਤੇ ਫਿਰ ਉਹਨਾਂ ਨੂੰ ਤਾਂ ਇਸੇ ਚੀਜ਼ ਦਾ ਚਾਅ, ਕਿਉਂਕਿ ਜਿਹੜਾ 20-22 ਲੱਖ ਲਾ ਕੇ ਆਈਦਾ ਉਹ ਹੋਰ ਪਾਸੇ ਤਾਂ ਛੇਤੀ ਪੂਰਾ ਹੁੰਦਾ ਨਹੀਂਗਾ, ਫਿਰ ਆਹੀ ਚੀਜ਼ਾਂ ਦੇਖੀ ਦੀਆਂ ਨੇ।
ਪੂਰਾ ਹੁੰਦਾ ਕਿ ਨਹੀਂ? ਇਹ ਤੁਹਾਡੀ ਕਿਸਮਤ ਨਹੀਂ ਗਈ ਥੱਲੇ ਡਿੱਗਦੀ, ਪਤਾ ਲੱਗਦਾ ਵੀ ਕਿੱਥੇ ਕਿ ਡਿੱਗਦੀ ਗਈ।
ਹਾਂ, ਤੇ ਰੋਡ ਤਾਂ ਬਿਲਕੁਲ ਨਹੀਂ ਪਤਾ ਲੱਗਦਾ, ਡਿੱਗਦੀ ਦਿਖ ਰਹੀ ਆ, ਪਰ ਨਾਲੋਂ ਨਾਲ ਹੀ ਖਤਮ ਹੋਈ ਜਾਂਦੀ ਆ ਥੱਲੇ ਡਿੱਗਦੀ। ਤੇ ਇੱਥੇ ਦੇਖੋ ਨਜ਼ਾਰਾ, ਵਾਟ ਅ ਵਿਊ। ਇੱਥੇ ਸਭ ਤੋਂ ਪਹਿਲੇ ਦਿਨ ਮੈਂ ਵਿਊ ਦੇਖਿਆ ਸੀਗਾ ਸੂਰਜ ਦਾ, ਤੇ I have that reel in my Insta. ਤੇ ਅੱਜ ਇੱਥੇ ਸਨੋ ਦੇਖੀ ਆ। Walking ways all covered with white white ਝੱਗ।
ਮੈਂ ਕਿਹਾ ਚੱਕ ਕੇ ਫੜ, ਤੇਰੀ ਫੋਟੋ ਖਿੱਚਾ, ਇਕੱਠੀ ਕਰ ਲਾ ਥੱਲੇ।
ਨਹੀਂ, ਅਸੀਂ ਵੇਟ ਨਹੀਂ ਕਰਨੀ। ਹਾਂ, ਮੈਂ ਕਰ ਦੂੰ ਇਕੱਠੀ।
ਇਹ ਰੋਡ ਸਾਫ਼ ਕਰਨ ਵਾਲੇ ਆ ਚੁੱਕੇ ਨੇ। ਮੈਂ ਤਾਂ ਖੈਰ 2 ਸਾਲਾਂ ਚ ਦੇਖ ਲਈ ਆ।
ਇਹਦੀ ਪਹਿਲੀ ਸਨੋ ਸੀਗੀ, ਪਰ ਫਿਰ ਵੀ
ਭੈਣ ਦੀ ਪਹਿਲੀ ਸਨੋ ਆ। I don't like snow, but ਇਹ ਟਾਈਪ ਦੀ ਲਾਈਕ ਆ ਜਿਹੜੀ ਆ ਪੈਂਦੀ ਆ। ਜਦੋਂ ਇਹ ਬਲੈਕ ਆਈਸ ਬਣ ਗਈ, I am not survive.
ਹਾਂ, ਵੀ ਕਾਂਟ ਸਰਵਾਈਵ। ਤੇ ਹੁਣ ਤਾਂ ਮਤਲਬ ਸਿਰਾ ਹੀ ਲੱਗਿਆ ਪਿਆ। What a view. ਤੇ
ਜਿਹੜੇ ਪਹਿਲੀ ਪਹਿਲੀ ਵਾਰ ਆਏ ਆ, ਉਹਨਾਂ ਦੇ ਐਂ ਤਾਂ ਨਹੀਂ ਪਈ। ਕੋਈ ਵਿਸਲਰ ਦੇਖਣ ਜਾਂਦਾ, ਕੋਈ ਗਰੋਸ ਮਾਊਂਟੇਨ ਦੇਖਣ ਜਾਂਦਾ, ਕਿਉਂਕਿ ਉਸ ਸਾਈਡ ਜ਼ਿਆਦਾ ਸਨੋ ਪੈਂਦੀ ਆ, ਉਹ ਸਨੋਈ ਏਰੀਆ ਵਾ।
ਹਾਂ,
ਬਰੈਂਪਟਨ ਪੈ ਚੁੱਕੀ ਆ, ਕੈਲਗਰੀ ਬਹੁਤ ਜ਼ਿਆਦਾ ਪੈ ਚੁੱਕੀ ਆ।
ਕੈਲਗਰੀ ਤਾਂ ਮੈਨੂੰ ਤਾਂ ਪੈਂਦੀ ਹੋਈ ਰਹਿੰਦੀ ਆ।
ਤੇ ਸਰੀ ਦਾ ਤਾਂ ਸਭ ਤੋਂ ਲਾਸਟ ਤੇ ਐਤਕੀ ਰੂੰਗਾ ਜਿਹੜਾ ਬਚਿਆ, ਉਹ ਆਇਆ ਵਾ।
ਕੈਲਗਰੀ ਤਾਂ ਵੀ ਉਹ ਆਈ ਨਹੀਂ ਜਸਮੀਨ। ਰੂੰਗਾ ਮਿਲਦਾ, ਰੂੰਗਾ ਹਾਂ ਸੱਚ ਬਾਅਦ ਚ ਹੀ ਬਣਦਾ ਹੁੰਦਾ ਰੂੰਗਾ, ਜਗੀਰ ਦੀ ਹੱਟੀ ਵਾਲਾ।
ਹਾਂ,
ਤੇ ਕਹਿੰਦੇ ਸੀ ਐਤਕੀ ਤਾਂ ਸ਼ਾਇਦ ਨਹੀਂ ਪਊਗੀ, ਪਰ ਆਪਾਂ ਨੂੰ ਇੰਨੀ ਐਕਸਾਈਟਮੈਂਟ ਨਹੀਂ ਸੀ ਹੈਗੀ ਵੀ ਸਨੋ ਪਵੇ, ਸਨੋ ਪਵੇ।
ਪਰ ਹੁਣ ਦੇਖ ਕੇ ਸੋਹਣੀ ਲੱਗ ਰਹੀ ਹੈ।
ਪਰ ਹੁਣ ਦੇਖ ਕੇ ਸੋਹਣੀ ਲੱਗ ਰਹੀ ਆ। ਜਦੋਂ ਸਾਰੇ ਕਹਿੰਦੇ ਸੀ ਜਿਨ੍ਹਾਂ ਨੇ ਨਹੀਂ ਦੇਖੀ, ਸਾਲ ਸਾਲ ਹੋ ਗਿਆ ਆਇਆਂ ਨੂੰ ਤਾਂ ਸਨੋ ਪਈ ਨਹੀਂ ਹੈਗੀ। ਵੀ ਕਰਨ, ਸਾਡੀ ਕਰਨ ਹੈਗੀ ਆ, ਉਹ ਕਹਿੰਦੀ ਸੀਗੀ ਵੀ ਮੈਂ ਸਨੋ ਦੇਖਣੀ, ਹਾਏ ਪੈ ਜੇ ਪੈ ਜੇ, ਤੇ ਅੱਜ ਹੀ ਪੈ ਗਈ।
ਮੈਂ ਦੇਖਣੀ ਆ।
ਰਾਤ ਹੀ ਗੱਲਾਂ ਕਰਦੇ ਸੀਗੇ। ਉਹਨੂੰ ਫਿਰ ਮੈਂ ਸੁਬਾਹ ਉੱਠਣ ਸਾਰ ਮੈਸੇਜ ਕੀਤਾ, ਮੈਂ ਕਿਹਾ ਸਨੋ ਪੈ ਗਈ, ਆਪਕੀ ਤਮੰਨਾ ਪੂਰੀ ਹੋਈ, ਇੰਜੋਏ। ਕਹਿੰਦੀ you to. ਉਧਰੋਂ ਪੈਣੋਂ ਹਟ ਗਈ ਸੀਗੀ, ਹੁਣ ਦੁਬਾਰਾ ਪੈ ਗਈ ਆ। ਤੁਹਾਨੂੰ ਦਿਖਾਉਂਦੇ ਆ ਵੀ ਦਰਖਤ ਤਾਂ ਰੂੰ ਹੀ ਬਣੇ ਪਏ ਆ।
ਉਹਨਾਂ ਦੇ ਦੇਖ ਕੇ snow
Seriously,
just looking like a wow.
wow, yes, looking like a wow. ਹੱਥ ਤਾਂ ਠਰ ਗਏ ਕੁੜੇ, ਤੂੰ ਕਹਿੰਦੀ ਸੀ ਨਹੀਂ ਠਰਦੇ। ਨਹੀਂ, ਇਹ ਵਾਲਾ ਨਹੀਂ, ਉਹ ਵਿਚਲਾ ਬਰਫ ਵਾਲਾ। ਨਹੀਂ ਸੱਚੋ ਬਾਹਰ ਸੀਗਾ, ਵੀਡੀਓ ਬਣਦੀ ਸੀਗੀ। ਇੰਨੀ ਕੁ ਪੈ ਜਾ ਕਰੇ ਥੋੜਾ ਕੁ ਚਿਰ ਬਾਅਦ, ਪਰ ਬਾਹਲੀ ਨਾ ਪਵੇ ਵੀ
ਬਸ ਅਗਲਾ ਹਫ਼ਤਾ ਹੀ ਆ, ਮਾਰਚ ਚ ਤਾਂ ਲੱਗ ਜਾਂਦਾ ਫਿਰ
ਬਈ ਬੰਦੇ ਨੂੰ ਐ ਹੋ ਜਾਂਦਾ। ਜਿਹੜੇ ਨਵੇਂ ਆਏ ਹੁੰਦੇ ਆ, ਚਾਅ ਹੁੰਦਾ ਹੀ ਆ ਹਰੇਕ ਨੂੰ।
ਦੇਖ ਲਓ ਤੁਸੀਂ। ਹੂੰ
ਵੀ ਕਈ ਅਸੀਂ ਸੀਰੀਅਸਲੀ ਇਹੋ ਜਿਹੇ ਘਰਾਂ ਚ ਉੱਠੇ ਹੋਏ ਆ, ਉਹ ਤਾਂ ਕਰਜ਼ਾ ਕੁਰਜ਼ਾ ਚੱਕ ਕੇ ਆ ਜਾਂਦੇ ਆ, ਵੀ ਕਦੇ ਸ਼ਿਮਲੇ ਵੀ ਨਹੀਂ ਗਏ ਹੁੰਦੇ।
ਹੂੰ
ਮੈਂ ਆਸਟ੍ਰੇਲੀਆ ਗਈ ਆ ਪਰ ਸ਼ਿਮਲੇ ਨਹੀਂ ਗਈ। ਵੀ ਅਸੀਂ ਉਹ ਵਾਲੇ ਘਰਾਂ ਚ ਉੱਠੇ ਆ ਜਿੱਥੇ ਵਿਆਹ ਕਰਾ ਕੇ ਵੀ ਬੰਦਾ ਘੁੰਮਣ ਨਹੀਂ ਜਾਂਦਾ। ਹਾਏ ਰੱਬਾ। ਇਹਦੇ ਘਰ ਵਾਲਾ ਨੂੰ ਲੱਗਿਆ ਸੀਗਾ,
5500 ਲਾ ਕੇ ਸਨੋ ਦੇਖਣ ਗਏ ਸੀ।
ਕਿਉਂਕਿ ਇਹਦੇ ਘਰ ਵਾਲਾ ਕੈਨੇਡਾ ਚੋਂ ਗਿਆ ਸੀਗਾ। ਵੀ ਮੇਰੇ ਘਰ ਵਾਲਾ ਤਾਂ ਸਟਰਗਲਰ ਸੀਗਾ ਵਿਚਾਰਾ, ਉਹ ਉਦੋਂ ਘਰਦਿਆਂ ਤੇ ਡਿਪੈਂਡ ਸੀ। ਘਰ ਦੇ ਚੱਲ ਇਹ ਚੀਜ਼ ਨੂੰ ਮੰਨ ਗਏ ਸੀਗੇ ਵੀ ਆਈਲੈਟਸ ਵਾਲੀ ਕੁੜੀ ਮਿਲ ਜੇ ਤੇ ਅਸੀਂ ਪੈਸਾ ਲਾ ਦਾਂਗੇ। ਬਸ ਅਸੀਂ ਉਹ ਵਾਲੀ ਕੈਟਾਗਰੀ 'ਚ ਸੀਗੇ। ਉਹ ਤੇਰਾ ਪਰ ਲੈਂਦੇ ਤੇ ਪੁਰਾਣੇ ਵੀ ਫੀਲਿੰਗਾਂ ਭਲਾਂ ਦੀ, ਪਹਿਲਾਂ ਸਨੋ ਦੇਖ ਚੁੱਕੇ ਆ। ਯੇ ਲੈ, ਉਹ ਪਾਸੇ ਦੀ ਵੀ ਲੰਘ ਗਈ ਹੈ,
ਨਿਸ਼ਾਨਾ ਠੀਕ ਹੋ ਗਿਆ।
ਚਿੱਟੇ ਚਿੱਟੇ ਹੋਏ ਪਏ ਆ। ਹਾਂ, ਤੇ ਅਸੀਂ ਮਤਲਬ ਸਾਡਾ ਵਿਆਹ ਹੋਇਆ ਸੀ ਤੇ ਅਸੀਂ ਲੋਕੀ ਘੁੰਮਣ ਜਾਂਦੇ ਆ ਸ਼ਿਮਲੇ ਮਨਾਲੀ, ਅਸੀਂ ਏਜੰਟਾਂ ਦੇ ਧੱਕੇ ਖਾਦੇ ਸੀਗੇ, ਚੱਕਦੇ ਸੀਗੇ। ਇੱਕ ਸਾਡੇ ਸੀਗੀ ਟੁੱਟੀ ਜੀ ਮਰੂਤੀ, ਮਰੂਤੀ ਤਾਂ ਉਹ ਚੱਲਦੇ ਨਹੀਂ ਸੀ ਵਾਈਪਰ, ਧੁੰਦ 'ਚ ਨਿਕਲਦੇ ਹੁੰਦੇ ਸੀਗੇ। ਫਿਰ ਅੱਧੀ ਰਾਹੋਂ ਮੁੜ ਕੇ ਆਉਣਾ, ਮੋਟਰਸਾਈਕਲ ਚੱਕ ਲੈ ਜਾਣਾ, ਉੱਤੇ ਲੈ ਲਓ ਸ਼ਾਲ ਤੇ ਪੂਰੀਆਂ, ਤੇ ਫਿਰ ਅਸੀਂ ਏਜੰਟਾਂ ਦੇ ਧੱਕੇ ਖਾਂਦੇ ਸੀਗੇ। 2 ਸਾਲ ਧੱਕੇ ਖਾ ਕੇ ਅਸੀਂ ਆਸਟ੍ਰੇਲੀਆ ਪਹੁੰਚੇ ਸੀਗੇ ਤੇ 5 ਸਾਲ ਧੱਕੇ ਆਸਟ੍ਰੇਲੀਆ ਖਾ ਕੇ, ਫਿਰ ਅਸੀਂ 5 ਸਾਲ ਇੰਡੀਆ ਧੱਕੇ ਖਾ ਕੇ
ਆਹ ਸਨੋ ਦੇਖਣਾ ਜੀ।
ਛੇਵੇਂ ਸਾਲ ਚ ਅਸੀਂ ਆ 25-30 ਲੱਖ ਲਾ ਕੇ ਆਹ ਸਨੋ ਦੇਖਣ ਆਏ ਆ। ਮਤਲਬ ਚੀਜ਼ਾਂ ਲੁੱਕ ਗਈਆਂ ਵਾ ਸਨੋ 'ਚ, ਐਂ ਲੱਗਦਾ ਵੀ ਚਿੱਟੇ ਚਿੱਟੇ ਕਾਸੇ ਦੇ ਅੰਬਾਰ ਲੱਗੇ ਪਏ ਆ।
ਬਹੁਤ ਮੇਰੀ ਵੀਡੀਓ ਬਣਾ,
ਹੈ
ਮੇਰੀ ਵੀਡੀਓ ਬਣਾਉਣੀ ਕੋਈ।
ਲੋਕੀ ਸੋਚਦੇ ਹੋਣੇ ਆ ਵੀ ਕਮਲੇ ਲੋਕ, ਕੋਈ ਨਹੀਂ ਦੇਖ ਰਿਹਾ ਅੱਜ ਬਾਹਰ ਤੁਰਦਾ ਫਿਰਦਾ, ਪਰ ਅਸੀਂ ਫੁੱਲ ਇੰਜੋਏ ਕਰ ਰਹੇ ਆ।
ਇੰਜੋਏ ਕਰ ਰਹੇ ਹਾਂ।
ਅਸੀਂ ਭੁੱਲ ਗਏ ਪਰਸੋਂ ਅਸੀਂ ਨਹੀਂ, ਪਰਸੋਂ ਨਹੀਂ, ਚੌਥੇ ਅਸੀਂ ਪਹਿਲੇ ਦਿਨ ਕੰਮ ਤੇ ਗਏ ਸੀਗੇ, ਪਰ ਉਹ ਕੰਮ ਨੇ ਸਾਡੀਆਂ ਚੀਕਾਂ ਕਢਾਤੀਆਂ ਤੇ ਅਸੀਂ ਹਥਿਆਰ ਸੱਟ ਗਏ। ਕੋਸ਼ਿਸ਼ ਬਹੁਤ ਕੀਤੀ ਵੀ ਕੱਲ ਨੂੰ ਜਾਣਾ ਵਾ, ਪਰ ਅੱਜ ਉੱਠ ਕੇ ਇਹ ਗੱਲ ਕਹਿਤੀ ਵੀ ਨਹੀਂ, ਅਸੀਂ ਨਹੀਂ ਜਾਣਾ। ਪੂਰੇ ਚੱਲ enjoy the snow, it's a fastest snow in Italy. ਪੂਰਾ ਸਿਰਾ ਲੱਗਿਆ ਪਿਆ, ਹੱਥ ਵੀ ਉਹ ਹੋ ਗਿਆ। ਫੈਂਸ ਤੇ ਸਨੋ ਪੈਂਦੀ ਸੀਗੀ ਤੇ ਕੋਈ ਕੋਟੀ ਦੇ ਗਿਆ ਫੈਂਸ ਨੂੰ, ਇਧਰ ਕੋਈ ਡਰੈਸ ਵੀ ਦੇ ਗਿਆ।
ਇੱਧਰ ਡਰੈਸ ਵੀ ਦੇ ਕੇ ਇੰਜੋਏ ਦਾ ਸਨੋ।
ਕਹਿੰਦੇ ਇਹੀ ਚੀਜ਼ਾਂ ਨੇ ਜਿਹੜੀਆਂ ਕੈਨੇਡਾ ਵਾਲਿਆਂ ਨੂੰ ਗੋਰੇ ਚਿੱਟੇ ਕੱਢ ਦਿੰਦੀਆਂ ਨੇ। ਫਿਰ ਸਾਡੇ ਵਰਗੇ ਐ ਹੱਥਾਂ ਦੇ ਕੰਪੈਰੀਜ਼ਨ ਕਰ ਕਰ ਵੇਖਦੇ ਆ ਇਹਨਾਂ ਨਾਲ ਵੀ
ਤੇਰਾ ਕਿੰਨਾ ਕੁ ਚਿੱਟਾ, ਮੇਰਾ ਕਿੰਨਾ ਕੁ ਚਿੱਟਾ।
ਇਹ ਤੂੰ ਕਿੰਨਾ ਕੁ ਚਿੱਟਾ ਵਾ, ਕਿੰਨਾ ਕੁ ਕਾਲਾ ਵਾ। ਹੋਰ 25-30 ਲੱਖ ਲਾ ਕੇ ਇਹੀ ਕੁਛ ਕਰਨ ਆਉਂਦਾ ਅਗਲਾ।
ਉਹ ਦੇ ਮੂਹਰੇ ਆਉਂਦਾ ਪਹਿਲਵਾਨ ਸ਼ੇਰੀ।
ਓ ਵਾਓ ਬਾਈ, ਨਾ ਤੂੰ ਮੇਰੇ ਵੱਲ ਨੂੰ ਨਾ ਝਾਕ, ਮੈਨੂੰ ਤਾਂ ਪਹਿਲਾਂ ਹੀ ਡਰ ਲੱਗਦਾ, ਮੈਨੂੰ ਅੱਗੇ ਇੱਕ ਦੋ ਵਾਰੀ ਦੋ ਪੈ ਚੁੱਕੇ ਆ।
ਅੱਖਾਂ ਦੇਖ।
ਤੇ ਸਾਈਬੇਰੀਅਨ ਹਸਕੀ ਵਰਗਾ। ਵਾਓ,
ਆਪਾਂ ਸ਼ਾਪਿੰਗ ਲੈ ਕੇ ਜਾਣੇ ਬੈਗ ਨਾ ਫਸ ਲੈ ਕੇ ਨਹੀਂ ਆਉਂਦਾ ਮੈਂ।
ਪੈਸੇ ਹੈਗੇ ਮੇਰੇ ਕੋਲ? ਹੈਗੇ, ਹੈਗੇ 20-30।
ਕਿੰਨੇ? ਚੱਲੀਏ?
ਚੱਲ ਆ ਜਾ, ਵੱਧ ਇੰਜੋਏ ਹੋ ਜੂਗੀ। ਚਲੋ ਬਸ ਉਹ ਬੈਗ ਦੇਣਗੇ ਨੀ?
ਬੈਗ ਨਹੀਂ ਲੈ ਕੇ ਆਉਂਦਾ। ਦੇਣਗੇ
ਕਿੰਨੇ ਕੁ ਸੈਂਟ ਦਾ?
ਕੋਈ
ਕੋਈ ਨਾ, ਫੇਰ ਕੀ ਆ, ਚੱਲ ਫਿਰ।
ਆ ਜਾਣਾ।
ਅਸੀਂ ਡਿਸੀਜਨ ਤੇ ਹੀ ਨਹੀਂ ਪਹੁੰਚ ਪਾ ਰਹੇ ਵੀ ਸੌਦਾ ਪੱਤਾ ਲੈ ਆਈਏ ਜਾਂਦੇ ਜਾਂਦੇ। ਇੱਥੇ ਨੇੜੇ ਜਿਹੇ ਇੱਕ ਸਟੋਰ ਆ ਫੂਟੀ ਕਰਨ, ਤੇ ਕਹਿੰਦੇ ਨਹੀਂ, ਅੱਜ ਘਰ ਨੂੰ ਚੱਲਦੇ ਆ, ਸਨੋ ਇੰਜੋਏ ਕਰਦੇ। ਠੰਡ ਤਾਂ ਮਤਲਬ ਨਹੀਂ, ਮੈਨੂੰ ਠੰਡ ਲੱਗੀ ਨਹੀਂ ਇੰਨੀ।
ਸਨੋ 'ਚ ਠੰਡ ਨਹੀਂ ਹੁੰਦੀ।
ਸਨੋ 'ਚ ਠੰਡ ਨਹੀਂ ਹੁੰਦੀ, ਜਦੋਂ ਸਨੋ ਖੁਰ ਜੂਗੀ ਉਦੋਂ ਠੰਡ ਹੋਊਗੀ।
ਫੇਰ ਜੇ ਮੀਂਹ ਪੈ ਗਿਆ ਫੇਰ ਹੋਣੀ ਆ।
ਮਤਲਬ ਅੱਗੇ ਜਦੋਂ ਘਰੋਂ ਨਿਕਲੀ ਦਾ ਐਵਰੀਡੇ ਠਾਰੀ ਚੜ੍ਹਦੀ ਆ।
ਠਾਰ ਹੀ ਚੜ ਜਾਂਦੀ ਆ।
ਲਾਈਕ
ਇੱਥੇ ਤਾਂ ਸਿਰਫ ਹੱਥਾਂ ਪੈਰਾਂ ਨੂੰ ਬਚਾਉਣ ਲਈ ਪਾਈਦਾ ਤੇ ਕੁਛ।
ਲਾਸਟ ਨਾਈਟ ਵੀ ਗਏ ਸੀਗੇ ਬਾਹਰ, ਤੇ ਜਦੋਂ ਉੱਥੋਂ ਘਰੋਂ ਨਿਕਲੇ ਸੀਗੇ ਤੇ ਕਾਂਬਾ ਛਿੜ ਪਿਆ ਸੀਗਾ। ਪਰ ਨਹੀਂ, ਅੱਜ ਕੋਈ ਚੱਕਰ ਨਹੀਂ, ਬਸ ਹੱਥ ਠਾਰ ਰਿਹਾ ਜਿਹੜਾ ਸਨੋ 'ਚ, ਤੇ ਉਦਾਂ ਕੋਈ ਚੱਕਰ ਨਹੀਂਗਾ। ਮਤਲਬ ਦਰਖਤ ਹੀ ਸੋਹਣੇ ਲੱਗੇ, ਕਈ ਦਰਖਤ ਚਿੱਟੇ ਹੋਏ ਪਿਆ, ਪਰ ਇਹਦੇ ਤੇ ਜਮਾ ਨਹੀਂ ਹੈਗੀ ਗੀ। ਇਹ ਹਰਾ ਹਰਾ ਹੀ ਖੜਾ ਵਾ ਸੀ।
ਇਹਨਾਂ ਦੇ ਪੱਤੇ ਕੋਈ ਹੈ ਨਹੀਂ, ਉਹ ਜਮਾਂ ਚਿੱਟੇ ਹੋਏ ਹੋਏ ਆ।
ਹਾਂ, ਉਹ ਤਾਂ ਐਂ ਲੱਗਦਾ ਜਿਵੇਂ ਆਹ ਸਨੋ ਚੱਕਣ ਵਾਲਾ ਫਰੋਥੀ ਸਨੋ। ਕਿਉਂ ਇਹਨਾਂ ਦੀ ਵੀ ਜੌਬ ਨਿਕਲ ਪਈ ਅੱਜ।
ਇਹਨੇ ਨੂਰੇ ਨੂਰੇ ਇਕੱਠੀ ਕਰੀ ਜਾਣੀ ਆ, ਵੱਡੇ ਰੋਡਾਂ ਤੇ ਜਿੱਥੇ ਹੋਈ।
ਥੋੜੀ ਥੋੜੀ ਨਾ ਤਾਂ ਰੋਡਾਂ ਤੇ ਜੰਮਣੀ ਨਹੀਂ, ਖੁਰੀ ਜਾਂਦੀ ਹੈ ਨਾਲ ਦੇ ਨਾਲ।
ਕਿਉਂ ਗੱਡੀਆਂ ਲੰਘਦੀਆਂ।
ਰੋਡ ਇਹਨਾਂ ਨੇ ਖਣੀ ਬਣਾਏ ਉਹ ਹਿਸਾਬ ਦੇ ਵੀ ਰੋਡਾਂ ਤੇ ਹੈ ਹੀ ਨਹੀਂਗੀ।
ਲੈ, ਜਦੋਂ ਪਈ ਜ਼ਿਆਦਾ ਤੂੰ ਦੇਖੀ ਜਾਈਂ।
ਨਹੀਂ ਵੀ ਥੋੜੀ ਮਤਲਬ ਨਹੀਂ ਖੜਦੀ ਗੀ, ਐਂ ਕਹਿਣ ਦਾ ਮਤਲਬ।
ਕਿਉਂਕਿ ਸਾਈਡਾਂ ਤੇ ਕੋਈ ਤੁਰਦਾ ਨਹੀਂ ਆ। ਦੇਖ, ਇੱਥੇ ਫੋਟੋ ਖਿੱਚ ਲੈਂਦੀ, ਇੱਥੇ ਖਿੱਚੀ ਦੱਸਦਾ।
This is for my girl,
Little daughter.
ਜਿਹਦੀ ਖਾਤਰ ਸਾਰਾ ਕੁਝ ਕਰ ਸਕਦੇ ਆ। This is my girl
ਇਹ ਅਸੀਂ ਉਹਨੂੰ ਦਿਖਾਉਣਾ ਵੀ ਅਮਾਨਤ, ਅਸੀਂ ਅੱਜ ਤੇਰਾ ਨਾਂ ਸਨੋ ਤੇ ਲਿਖਿਆ।
Amanat. Yeah.
ਉਹਨੇ ਬਹੁਤ ਖੁਸ਼ ਹੋ ਜਾਣਾ। ਫੋਟੋ ਖਿੱਚ ਕੇ। ਅਮਾਨਤ, ਮੰਮਾ ਬਰਫ਼ 'ਚ ਕੀ ਕਰੀ ਜਾਂਦੀ ਆ?
Amanat ਦੇਖੀ,
ਅਮਾਨਤ, ਤੇਰੇ ਵਾਸਤੇ ਸਨੋ ਇਕੱਠੀ ਕੀਤੀ ਬਰਫ਼।
ਮੈਂ ਤਾਂ ਦੇਖ ਬਰਫ਼ ਕਿੰਨੀ
ਦੇਖ ਕਿੰਨੀ ਆਹ ਦੇ ਸਾਈਡਾਂ ਤੇ ਸਾਰੇ ਕਿੰਨੀ।
ਆਹ ਦੇਖ, ਸਾਰੇ ਕਿਤੇ ਬਰਫ਼ ਬਣੀ ਪਈ, ਦੇਖ।
ਆਹ ਤੇ ਅਸੀਂ ਤੇਰਾ ਨਾਂ ਲਿਖਿਆ। ਦੇਖ ਕਿੰਨੀ ਬਰਫ਼।
ਦੇਖ ਕਿੱਡੇ ਕਿੱਡੇ ਢੇਰ ਲੱਗੇ ਸੀ। ਹੱਥ ਵੀ ਕਰਦੇ ਆ, ਤੈਨੂੰ ਪਤਾ। ਲੈ ਹੁਣ ਇਹਦੇ ਚ ਲੱਤ ਮਾਰਾਂਗੇ।
ਉਹ ਬ੍ਰੈਡ
ਬਹਾਰੋ
ਇੱਕ ਦੂਜੇ ਦੇ ਵਿੱਚ ਮਾਰ, ਵੱਜੀ ਨੀ, ਟਕਾ ਕੇ ਠੋਕ। ਪਿੱਛੋਂ ਨਾ ਇੰਨੀ ਲੈਣ ਦੇ, ਮੂਹਰੋਂ ਲੈ। ਹਾਂ,
ਮਾਰਾਂ।
ਪੈਰ ਮਾਰ ਥੱਲੇ।
ਅੱਜ ਮਤਲਬ ਪੂਰਾ ਨਜ਼ਾਰਾ, ਨੋ ਪਾਰਕਿੰਗ ਪੂਰਕਿੰਗ ਚ ਵੀ ਬੰਦਾ ਘੁੰਮ ਸਕਦਾ ਅੱਜ। ਮਤਲਬ ਆ ਪਿੱਛੇ ਜਿੰਨਾ ਗਾਹ ਪਾਇਆ ਸੀ ਪਾ ਕੇ ਆਏ ਆ, ਹੋਰ ਤਾਂ ਕੋਈ ਫਿਰਦਾ ਨਹੀਂਗਾ। Snowman, wow, creativity started.
ਓਹੋ,
ਕੈਪਚਰਡ, ਕੈਪਚਰਡ। ਸੋ ਅੱਜ ਜਿਹਨੇ ਕਿਸੇ ਦਾ ਪਿੱਛਾ ਕਰਨਾ, ਇਨਵੈਸਟੀਗੇਸ਼ਨ ਕਰਨੀ ਆ, ਪੈਰ ਗਾਂਹ ਤੱਕ ਜਾਣਗੇ। ਉਹ ਇਹ ਗੌਰ ਹੀ ਨਹੀਂ ਕੀਤੀ ਗਈ ਵੀ ਸਨੋ ਹਟ ਗਈ, ਥੋੜੀ ਥੋੜੀ ਰਹਿ ਗਈ। ਮਤਲਬ ਥੱਲੇ ਤਾਂ ਜੰਮੀ ਰਹਿਣੀ ਆ, ਹੌਲੀ ਹੌਲੀ ਖੁਰੂਗੀ, ਬਟ ਉੱਪਰੋਂ ਡਿੱਗਣੋਂ ਜਿੱਦਾਂ ਹਟ ਗਈ ਆ। ਆਉਂਦੀ ਪਤਾ ਨਹੀਂ ਕਿੱਥੋਂ ਆ, ਰੱਬ ਤੋਂ ਹੀ ਆਉਂਦੀ ਆ। ਸਾਡੇ ਜਿਹੜਾ ਮੀਂਹ ਆਉਂਦਾ ਵਾ ਇੱਥੇ, ਉਹ ਸਨੋ ਹੁੰਦੀ ਆ, ਸੇਮ ਹੀ ਥਿੰਗ ਆ। ਬਟ ਇੰਜੋਇਡ। ਅੱਧਾ ਘੰਟਾ ਹੋ ਗਿਆ ਤੈਨੂੰ ਘਰੋਂ ਨਿਕਲਿਆ ਨੂੰ? ਹਾਂ ਵੀ ਵਧੀਆ ਸੀ ਓਵਰਆਲ ਐਕਸਪੀਰੀਅੰਸ ਸਨੋ ਦਾ, ਪਹਿਲਾ ਐਕਸਪੀਰੀਅੰਸ। ਇਹ ਤੋਂ ਪਹਿਲਾਂ ਤਾਂ ਆਰਟੀਫੀਸ਼ੀਅਲ ਸਨੋ ਦੇਖੀ ਸੀਗੀ ਮੈਂ, ਨੈਚੁਰਲ ਨਹੀਂ ਦੇਖੀ ਸੀਗੀ।
ਸਾਡਾ ਅੰਮੂ ਸੌਂ ਗਿਆ ਨਹੀਂ, ਅਸੀਂ ਵੀਡੀਓ ਕਾਲ ਤੇ ਦਿਖਾਉਣਾ।
ਅਮਾਨਤ ਕੌਰ ਗਈ ਸੌ। My daughter,
It's not your daughter, it's our daughter.
our daughter, she is our daughter, only one.
ਪਤਾ ਨਹੀਂ ਉਹ ਕਿਹਦੀ ਕਿਹਦੀ ਡਾਟਰ ਆ।
ਉਹ ਸਾਡੀ ਸਾਰਿਆਂ ਦੀ ਸਿੰਗਲ ਵਨ। ਤੇ ਜਦੋਂ ਉਹ ਆਊਗੀ ਫਿਰ ਤਾਂ ਹੋਰ ਨਜ਼ਾਰਾ ਹੋ ਜਾਣਾ।
ਅਸੀਂ ਪਿੱਛੇ ਸਾਰੇ ਪਾ ਚੁੱਕੇ ਆ ਸਾਰੇ, ਇੰਨੇ ਸੋਹਣੇ ਰਾਸਤੇ ਨੂੰ ਅਸੀਂ ਵੀ ਖਰਾਬ ਕੀਤਾ।
ਤੇ ਲੋਕਾਂ ਨੇ ਵੀ ਤਾਂ ਲੰਘਣਾ ਹੀ ਆ। ਇਹ ਆ ਵੀ ਲੋਕੀ ਕਮਲ ਨਹੀਂ ਕਤਾਉਂਦੇ, ਸੁੱਤੇ ਪਏ।
ਆਪਣਾ ਹਰ ਪਲ ਐਸੇ ਜੀਓ ਜੈਸੇ ਕਿ ਆਖਰੀ ਹੋ।
ਜੇ ਕਿਹਾ ਗਿਆ ਸਨੋ ਇੰਜੋਏ ਕਰੋ ਤਾਂ ਅਸੀਂ ਸਨੋ ਇੰਜੋਏ ਕੀਤੀ ਆ,
ਸਾਨੂੰ ਕੰਮ ਤੋਂ ਇਹੀ ਕਹਿ ਕੇ ਛੁੱਟੀ ਦੇ ਦਿੱਤੀ ਗਈ ਆ ਕਿ ਅੱਜ ਕੋਈ ਕਲਾਇੰਟ ਨਹੀਂ ਆਊਗਾ, ਸੋ that's ਹਾਂ, ਇੰਜੋਏ ਦਾ ਸਨੋ।
enjoy the snow. ਤੇ ਫਿਰ ਅੱਜ ਅਸੀਂ ਇੰਜੋਏ ਕੀਤੀ ਆ। ਨਹੀਂ ਹੁਣ ਨੂੰ ਇਹਨੇ ਕੁੜੀ ਨੇ ਤਿਆਰ ਹੋ ਕੇ ਕਿੰਨੀ ਲੈ ਲੈਣੀ ਸੀ? 321 ਕਿ 521 ਹੈ? 321। ਹੌਲੀ ਹੌਲੀ ਬੱਸਾਂ ਦੇ ਰੂਟ ਚੇਤੇ ਹੋ ਰਿਹਾ ਨਾਮ। ਉਥੇ ਗਾਂਹ ਇਹਦਾ ਬੱਸ ਸਟਾਪ ਹੁੰਦਾ। ਫਿਰ ਇਹਨੂੰ ਮੈਂ 2 ਹਫ਼ਤੇ ਪਿਛਲੇ ਚੜਾ ਕੇ ਗਈ ਸੀ। ਨਹੀਂ, ਪਿਛਲੇ ਤਾਂ ਨਹੀਂ ਚੜਾ ਕੇ ਗਈ।
ਮੈਂ ਸਲੂਨ ਤੇ ਕੰਮ ਕਰਦੀ ਹਾਂ,
ਹਾਂ, she is a beauty therapist.
ਮੈਂ ਲੋਕਾਂ ਨੂੰ ਜਵਾਨ ਕਰਦੀ ਹਾਂ, ਆਪਾਂ ਮੈਂ ਬੁੜੀਆਂ ਹੀ ਆ।
ਅਸੀਂ ਮੂੰਹ
ਲੋਕਾਂ ਨੂੰ ਨਹੀਂ, ਖੈਰ ਲੇਡੀਜ਼ ਨੂੰ, ਜੈਂਟਸ ਵੀ ਕਈ ਆਉਂਦੇ ਆ, ਉਹਨਾਂ ਤੋਂ ਲੈਂਦੇ ਆ।
ਕਹਿੰਦੇ ਗਾਰਾ ਸੀਮੈਂਟ, ਇਹ ਉਹੀ ਮੁੜਿਆ ਆ।
ਉਹ ਰੋਡ ਚੈੱਕ ਕਰਦੇ ਆ ਨਾ ਵੀ ਕਿਤੇ ਜੰਮੀ ਨਾ।
ਹਾਂ, ਵੀ ਕਿਤੇ ਜੰਮੀ ਤਾਂ ਨਹੀਂ ਹੋਈ ਵੀ।
ਤੂੰ ਇੱਥੇ ਜਾ ਕੇ ਖੜੀ ਹੋਵੇਂ ਤੇ ਮੈਂ ਤੇਰੀ ਫੋਟੋ ਖਿੱਚਦੀ ਹਾਂ।
Photo point, what a photo point.
ਦੱਸ ਦੇਖ ਕਿੰਨਾ ਲੱਗ ਗਿਆ। ਕਰਨ ਨੂੰ ਖਿੱਚ ਲਿਆਉਣਾ ਸੀ ਆਪਾਂ ਘਰੋਂ।
ਲੈ, ਜਦੋਂ ਨੂੰ ਉਹਦੇ ਘਰੇ ਜਾਣਾ ਸੀ ਉਦੋਂ ਨੂੰ ਸਨੋ ਪੈਣ ਹਟ ਜਾਣੀ ਸੀ। ਸਨੋ ਸ਼ੂਜ਼ ਆਪਾਂ ਹਜੇ ਆਪਦੇ ਲਏ ਨਹੀਂ ਹੈਗੇ, ਸਨੋ ਪੈਣੀ ਨਹੀਂ ਸੀਗੀ। ਤੇ ਬੀਬੀ ਨੇ ਤਾਂ ਦੂਜੇ ਪਾਏ ਆ, it's Woodland ਇਹਦੇ ਵਾਲੇ ਆ, ਸਨੋ ਵਾਲੇ ਆਪਾਂ ਪਾਏ ਆ, ਪਰ ਪੈਰ ਜਮਾ ਨਹੀਂ ਠਰਦੇ।
ਨਹੀਂ ਹੈ ਤਾਂ ਇਹ ਵੀ ਸਨੋ ਵਾਲੀ ਆ, ਵਾਟਰਪ੍ਰੂਫ ਉਹ। ਇਹ ਨਿੱਘੇ ਨਹੀਂ ਹੈਗੇ ਜਿਹੜੇ ਤੇਰੇ ਪਾਏ, ਨਿੱਘੇ
ਲੈ, ਫੁੱਟਪਾਥਸ ਵੀ ਚਿੱਟੇ ਹੋਏ ਪਏ ਆ, ਪਰ ਸੜਕਾਂ ਨਹੀਂ ਹੋਈਆਂ, ਚੀਜ਼ਾਂ ਲੰਘਦੀਆਂ ਖੈਰ ਤਾਂ ਨਹੀਂ ਹੋਈਆਂ।
ਬਸ ਹਟ ਗਈ। ਹੁਣ ਘਰ ਦੇ ਕੋਲੇ ਜਾ ਕੇ ਮਾੜਾ ਜਿਹਾ ਕੈਪਚਰ ਕਰਾਂਗੇ ਕਿ what's the view in front of our house, ਤੇ ਫਿਰ ਫਿਨਿਸ਼।
ਇੱਕਦਮ ਜਾਣ ਲੱਗ ਜਾਂਦੀ ਹੈ।
ਹਟ ਗਈ, ਥੋੜੀ ਥੋੜੀ ਡਿੱਗ ਰਹੀ ਆ ਤੇ ਕਾਂ ਵੀ ਫੁੱਲ ਇੰਜੋਏ ਕਰ ਰਹੇ ਆ। ਕਿਉਂ ਤੇ ਫੋਟੋਆਂ ਵਾਲਾ ਵੀ ਅਸੀਂ ਸਿਰਾ ਲਾਤਾ। ਇਹੀ ਤਾਂ ਬਸ 25-30 ਲੱਖ ਲਾ ਕੇ ਕੋਲੇ ਰਹਿੰਦੀ ਹੈ ਚੀਜ਼। ਮਤਲਬ ਰੂਈ ਬਣੀ ਪਈ। ਨਹੀਂ ਕੁੜੇ, ਮੇਰੇ ਫੋਨ 'ਚ ਵੀ ਸੋਹਣੀ ਆਉਂਦੀ ਆ।
ਐਂ ਲੱਗਦਾ ਜਿਵੇਂ ਕਪਾਹ ਦੇ ਫੁੱਟ ਚੁਗਣੇ ਹੁੰਦੇ ਆ।
ਹਾਂ, ਸੀਰੀਅਸਲੀ ਆਈ ਆ। ਕਹਿੰਦੇ ਨੀ ਹੁੰਦੇ ਵੀ ਕਪਾਹ ਵਰਗੀ ਡਿੱਗਦੀ ਆ, ਰੂੰ ਵਰਗੀ, ਕਹਿੰਦੇ ਹੁੰਦੇ ਰੂੰ ਡਿੱਗਦੀ ਆ, ਤੇ ਸੱਚੀਓ ਹੀ ਰੂੰ ਆ। ਆਹ ਐਂ ਲੱਗ ਰਿਹਾ ਵਾ ਜਿਵੇਂ ਨਰਮੇ ਤੇ ਕਪਾਹ ਦੇ ਬੂਟੇ ਹੁੰਦੇ ਆ ਡਿੱਗੇ ਹੋਏ, ਜਿਵੇਂ ਮੀਂਹ ਮੂੰਹ ਪੈ ਕੇ ਨੀ ਡਿੱਗ ਪੈਂਦੀ ਕਪਾਹ, ਉਵੇਂ ਆ। ਮਤਲਬ ਹੁਣ ਤਾਂ ਅਸੀਂ ਦੇਖੀ ਨਹੀਂ, but still we have witnessed ਕਪਾਹ। ਅਸੀਂ ਚੁਗੀਆਂ ਵੀ ਨੇ ਨਰਮੇ। ਕਿਹੜੇ ਸਾਲ ਦੀਆਂ ਗੱਲਾਂ ਨੇ ਇਹ? 2010 ਦੁਸ ਚ, 2010 11 ਚ। ਮਤਲਬ ਉਦੋਂ ਅਸੀਂ ਸਕੂਲਾਂ ਚੋਂ ਨਿਕਲੇ ਸੀਗੇ ਤੇ ਸਾਡੇ ਨਰਮਾ ਕਪਾਹ ਹੁੰਦੀ ਸੀਗੀ। ਫੇਰ ਡਿੱਗਣ ਲੱਗ ਗਈ। ਮਤਲਬ ਜਿਹੜੇ ਪੁਰਾਣੇ ਆ ਉਹਨਾਂ ਨੂੰ ਤਾਂ ਕਿਆ ਐਕਸਾਈਟਮੈਂਟ ਆ, ਉਹਨਾਂ ਨੂੰ ਤਾਂ ਐਂ ਹੋਣਾ ਵੀ ਹਾਏ ਜੇ ਅੱਜ ਪਈ ਗਈ ਤਾਂ ਕੱਲ੍ਹ ਨੂੰ ਕੰਮਾਂ ਤੇ ਜਾਣਾ ਔਖਾ ਹੋ ਜਾਣਾ। ਜਿਹੜਾ ਨਵਾਂ ਨਵਾਂ ਆਇਆ, ਖੈਰ ਇੰਜੋਏ ਕਰਨਾ ਚਾਹੀਦਾ ਅਕੋਰਡਿੰਗ ਟੂ ਮੀ। ਟੈਨਸ਼ਨ ਆ, ਸਟ੍ਰੈਸ ਤਾਂ ਇੱਥੇ ਵਾਧੂ ਨੇ, ਹਰ ਕਿਤੇ ਹੀ ਨੇ। ਆਪਾਂ ਵਾਧੂ ਦਿਮਾਗ ਉਹਨੇ ਤਾਂ ਰੀਲਾਂ ਬਣਾ ਬਣਾ ਕੇ, ਅੱਜ ਸਟ੍ਰੀਕਾਂ ਬਣਾ ਬਣਾ ਕੇ ਫੋਨ ਭਰ ਲੈਣਾ, ਪਹਿਲਾਂ ਹੀ ਓਵਰਲੋਡ ਚੱਲਦਾ ਵਾ। ਕੱਲ੍ਹ ਮੈਂ ਵੀਡੀਓ ਬਣਾਉਣ ਲੱਗੀ ਤੇ ਉਹਦੇ ਤੇ ਆ ਗਿਆ ਨੋ ਮੈਮਰੀ। ਪਟਾਕਾ ਪੈਣ ਵਾਲਾ ਹੋਇਆ ਪਿਆ ਤੇ ਫੋਨ ਦਾ ਰੀਲਾਂ ਫੋਟੋਆਂ ਨਾਲ। ਪਰ ਠੀਕ ਆ, ਅਸੀਂ ਕਹਿੰਦੇ ਹੁੰਦੇ ਆ ਵੀ ਇਹਦੀ ਇਹ ਹੈਬਿਟ ਵਧੀਆ ਵਾ। ਆਹ ਸੀਰੀਅਸਲੀ ਐਂ ਲੱਗ ਰਹੀਆਂ, ਇਹਦੇ 'ਚ ਨਹੀਂ ਦਿਖ ਰਹੀਆਂ ਹੈਗੀਆਂ ਵੀ ਜਿਵੇਂ ਫੰਬੇ ਲਮਕੀ ਜਾਂਦੇ ਹੁੰਦੇ ਆ। ਵੀ ਇਹਦੀ ਇਹ ਆਦਤ ਵਧੀਆ ਵੀ ਹਰ ਇੱਕ ਮੂਮੈਂਟ ਕੈਪਚਰ ਕਰਨਾ, ਬਾਅਦ 'ਚ ਬੰਦਾ ਯਾਦ ਕਰਦਾ ਦੇਖ ਕੇ ਵੀ ਆ ਫਲਾਨੇ ਟਾਈਮ ਖਿੱਚੀ ਸੀਗੀ, ਆ ਫਲਾਨੇ ਟਾਈਮ ਵੀਡੀਓ ਬਣਾਈ ਸੀਗੀ। ਸਾਰਿਆਂ ਤੋਂ ਵੱਧ ਫੋਟੋ ਵੀਡੀਓਜ਼ ਇਹਦੇ ਫੋਨ 'ਚ ਹੀ ਆ, ਪੁਰਾਣੀਆਂ ਤੋਂ ਪੁਰਾਣੀਆਂ। ਕਾਂ ਇੰਜੋਏ ਕਰਦੇ ਫਿਰ ਰਹੇ ਆ, ਬੱਲ ਪੂਰੀਆਂ ਬਾਚੀਆਂ ਪਾਉਂਦੇ ਫਿਰਦੇ ਆ, ਪੂਰੇ ਖੁਸ਼ ਆ। ਇਹ ਇਹਨਾਂ ਨੂੰ ਆਦਤ ਹੋਈ ਹੋਈ ਹੈ, ਇਹ ਹੈਬਚੁਅਲ ਨੇ।
ਆਹ ਦੇਖ ਕਿੱਡੀ ਟੀਸੀ ਤੇ ਬੈਠਾ ਚੜ ਕੇ।
ਹਾਂ, ਉਹੀ ਵੀ ਇਹ ਹੈਬਚੁਅਲ ਆ ਤੇ ਇਹ ਤਾਂ ਅੱਜ ਖੁਸ਼ ਹੋਏ ਫਿਰਦੇ ਆ, ਪੂਰਾ ਆਨੰਦ ਮਾਣ ਰਹੇ ਆ ਰੱਬ ਨੂੰ।
ਕਿਉਂਕਿ ਇੱਥੋਂ ਦੇ ਲੋਕ ਮੰਨਦੇ ਆ ਕਿ ਜੇ ਕ੍ਰਿਸਮਸ 'ਚ ਸਨੋ ਨਹੀਂ ਪਈ, ਇਟ ਮੀਨ ਸਾਡੇ ਲਈ ਬਹੁਤ ਹੀ ਮਾੜੀ ਗੱਲ ਆ।
ਮਤਲਬ ਵਿੰਟਰ ਨਹੀਂ ਆਇਆ ਹਨਾ, ਤੇ ਇਹ ਕ੍ਰਿਸਮਸ ਨੂੰ ਫਿਰ ਕਹਿੰਦੇ
ਹਾਂ, ਹੁਣ ਇਹ ਪੈ ਰਹੀ ਆ ਤਾਂ ਉਹ ਮੰਨ ਰਹੇ ਆ ਕਿ ਕੋਈ ਫਾਇਦਾ ਨਹੀਂ ਕ੍ਰਿਸਮਸ ਕਿਉਂ ਨਹੀਂ ਪਈ।
ਹਾਂ, ਕਹਿੰਦੇ ਕ੍ਰਿਸਮਸ ਤਾਂ ਸੁੱਕੀ ਲੰਘ ਗਈ। ਕਹਿੰਦੇ caution, slippery when wet or icy. ਯਾ ਇੱਥੇ ਬੇਬੇ ਬਾਪੂਆਂ ਰਹਿੰਦੇ ਆ, ਸਨ ਕ੍ਰੀਕ ਵਿਲੇਜ। ਤੇ ਸੋਹਣਾ ਵਾ ਅੰਦਰੋਂ ਦੇਖ ਕੇ ਹੀ, ਬਾਹਰੋਂ ਦੇ ਅੰਦਰ ਦਿਖਦਾ ਥੋੜਾ ਥੋੜਾ।
ਬਿਰਧ ਆਸ਼ਰਮ।
ਤੇ ਹਾਂ, ਬਿਰਧ ਆਸ਼ਰਮ ਕਹਿੰਦੇ ਹੁੰਦੇ ਨਾ ਬਾਹਰ ਕਿ ਓਲਡ ਏਜ ਹੋਮ ਬਹੁਤ ਬਣੇ ਨੇ, that's like that ਕਿ ਓਲਡ ਏਜ ਹੋਮ।
ਸਿਆਣੇ ਸੀ ਇੱਥੇ ਕਿਹਾ ਬਹੁਤ।
ਤੇ I like to work with the older people, elderly people. ਆਪਾਂ ਪਹਿਲਾਂ ਕਰ ਚੁੱਕੇ ਹਾਂ। ਤੇ ਪਹਿਲਾਂ ਕੀ ਹਲੋ, ਮਤਲਬ ਹੁਣ ਠੰਡੀ ਹਵਾ ਵਗਣ ਲੱਗ ਗਈ ਹਨਾ। ਹਾਂ, ਪਹਿਲਾਂ ਜਦੋਂ ਅਸੀਂ ਉਧਰੋਂ ਆਏ ਆ ਉਦੋਂ ਹਵਾ ਹੈ ਨਹੀਂ ਸੀਗੀ ਤੇ ਹੁਣ ਠੰਡੀ ਠੰਡੀ ਹਵਾ ਆ ਰਹੀ ਆ।
ਪਤੀ ਇੱਥੇ ਕੋਈ ਦਰਖਤ ਹੋਵੇ ਤਾਂ ਉਹਨੂੰ ਹਿਲਾਈ ਤੇ ਸਨੋ ਡਿੱਗੂਗੀ ਮੈਂ ਸਲੋ ਮੋਸ਼ਨ ਦੇ ਵਿੱਚ।
ਹਾਂ। ਲੈ ਤੇ ਹੁਣ ਮੈਂ ਏਡੇ ਵੱਡੇ ਦਰਖਤ ਨੂੰ ਕਿਵੇਂ ਹਿਲਾਵਾਂ?
ਯਾਰ ਤਾਂ ਤੂੰ ਫੜ ਕੇ ਹਿਲਾਉਣਾ ਇੱਕ।
ਅੱਛਾ, ਠੀਕ ਆ। ਹਟ ਹਟ ਕੇ ਲੱਗਦੀ। ਘਰ ਕੋਲੇ ਪਹੁੰਚ ਗਏ ਆਪਾਂ ਤੇ ਆਹ ਵਿਊ ਆ ਆਪਣੇ ਘਰ ਕੋਲੇ। ਬਰਫੋ ਬਰਫੀ ਕੰਮ ਹੋ ਗਿਆ, ਸਨੋ ਸਨੋ ਵੀ ਕੰਮ ਹੋ ਗਿਆ, ਸਨੋ। ਆ ਆਪਣਾ ਘਰ ਆ। ਪਿਸਤਾ ਗੱਡੀ ਜਿਹਦੇ ਮੂਹਰੇ ਖੜੀ ਆ। ਫਰੰਟ ਨਹੀਂ ਆਪਣਾ, ਬੈਕ ਆਪਣਾ। This is all for today. Really enjoyed the snow. First snow in Surrey. ਤੇ really enjoyable. That's all. ਬੰਨੇ ਵੀ ਚਿੱਟੇ ਹੋਏ ਪਿਆ। Thank you for watching. Keep subscribing.
ਆਓ ਚਿੱਟੀਆਂ ਨੇ ਮੇਮਾਂ ਜਿੱਥੇ ਚਿੱਟੀ ਜੀ ਸਨੋ, ਕੁੜੇ ਜੱਟਾਂ ਦੇ ਪੁੱਤਾਂ ਦੇ ਨੇ ਟਿਕਾਣੇ ਹੋਣੇ ਓ। ਕੁੜੇ ਡਾਊਨ ਟਾਊਨ ਫਿਰਦੀਆਂ ਗੋਰੀਆਂ ਤੇ ਕਾਲੀਆਂ, ਸੁਪਨੇ ਚ ਕਾਰਾਂ ਸੀ ਉਹ ਗੈਰ ਜਾਂ ਚਲਾ ਲੀਆਂ। ਇੱਕ ਡਾਲਰ ਤੇ ਬਣਦੇ।